ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਦੀ ਨਵੀਂ ਕਲਾਸ ਲੈ ਕੇ। ਅੱਜ ਆਪਾਂ ਪੰਜਾਬੀ ਸਾਹਿਤ ਦਾ ਜਿਹੜਾ ਵਾਰਤਕ ਭਾਗ ਕਰਨ ਵਾਲੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ, ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ ਪੰਜਾਬੀ ਸਾਹਿਤ ਦਾ ਸਿਲੇਬਸ। ਪਹਿਲਾ ਪਾਰਟ ਆਪਣਾ ਗੁਰੂਆਂ ਬਾਰੇ ਹੋ ਚੁੱਕਿਆ ਹੈ ਜੀ, ਸੈਕਿੰਡ ਵੀ ਹੋ ਚੁੱਕਿਆ। ਆਧੁਨਿਕ ਪੰਜਾਬੀ ਕਵੀ ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਸੁਰਜੀਤ ਪਾਤਰ, ਇਹ ਸਾਰੇ ਆਪਾਂ ਕਵਰ ਕਰ ਚੁੱਕੇ ਹਾਂ। ਅੱਜ ਆਪਾਂ ਵਾਰਤਕ ਭਾਗ ਦਾ ਪਹਿਲਾ ਟੌਪਿਕ ਕਰਨ ਜਾ ਰਹੇ ਹਾਂ ਜੀ, Principal Teja Singh. Very very important chapter ਹੈ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਤੁਸੀਂ ਜਾ ਕੇ ਜ਼ਰੂਰ ਜਿਹੜਾ ਉਹਨਾਂ ਨੂੰ ਚੈੱਕ ਆਊਟ ਕਰ ਸਕਦੇ ਹੋ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਬਹੁਤ ਛੋਟਾ ਜਿਹਾ ਚੈਪਟਰ ਰਹੇਗਾ ਜੀ ਇਹ ਜਿਹੜਾ ਪ੍ਰਿੰਸੀਪਲ ਤੇਜਾ ਸਿੰਘ ਵਾਲਾ ਹੈ, ਕਿਉਂਕਿ ਇੰਨਾ ਕੁਝ ਖਾਸ ਜਿਹੜਾ ਪੰਜਾਬ ਬੋਰਡ ਦੀਆਂ ਬੁੱਕਸ ਦੇ ਵਿੱਚ ਨਹੀਂ ਦਿੱਤਾ ਹੋਇਆ। ਇਸ ਤੋਂ ਬਿਨਾਂ ਵੀ ਇਹਨਾਂ ਦੇ ਜਿਹੜੇ ਕੁਐਸਚਨਸ ਨੇ ਬਹੁਤ ਰੇਅਰ ਕਿਤੇ ਦੇਖਣ ਨੂੰ ਮਿਲਦੇ ਨੇ, ਤਾਂ ਇਸ ਕਰਕੇ ਜਿੰਨਾ ਕੁ ਸਫੀਸ਼ੀਐਂਟ ਹੋਊਗਾ ਸਿਰਫ ਓਨਾ ਕੁ ਇਸ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ। ਤਾਂ ਆਓ ਪੜ੍ਹਦੇ ਹਾਂ ਜੀ ਪ੍ਰਿੰਸੀਪਲ ਤੇਜਾ ਸਿੰਘ ਬਾਰੇ। ਤਾਂ ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਅਠਾਰਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ ਹੋਇਆ ਸੀ ਜੀ। ਪਿਤਾ ਦਾ ਨਾਮ ਹੈਗਾ ਸੀ ਭਾਈ ਭਲਾਕਰ ਸਿੰਘ ਅਤੇ ਮਾਤਾ ਦਾ ਨਾਮ ਹੈਗਾ ਸੀ ਜੀ ਸੁਰਸਤੀ। ਪਿੰਡ ਅਡਿਆਲਾ ਵਿੱਚ ਜਿਹੜਾ ਇਹਨਾਂ ਦਾ ਜਨਮ ਹੋਇਆ ਸੀ। ਮੁੱਢਲੀ ਵਿੱਦਿਆ ਇਹਨਾਂ ਨੇ ਪਿੰਡ ਦੇ ਵਿੱਚ ਪੜ੍ਹ ਕੇ ਰਾਵਲਪਿੰਡੀ ਤੋਂ ਹੀ ਲਈ ਸੀ ਅਤੇ ਮਿਡਲ ਵਿੱਚੋਂ ਅਵਲ ਰਹਿ ਕੇ ਜਿਹੜਾ ਇਹਨਾਂ ਨੇ ਵਜ਼ੀਫਾ ਹਾਸਲ ਕੀਤਾ। ਉੱਨੀ ਸੌ ਦਸ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਮੈਟ੍ਰਿਕ ਪਾਸ ਕੀਤੀ। ਉੱਨੀ ਸੌ ਚੌਦਾਂ ਵਿੱਚ ਬੀ ਏ ਅਤੇ ਉੱਨੀ ਸੌ ਸਤਾਰਾਂ ਦੇ ਵਿੱਚ ਅੰਗਰੇਜ਼ੀ ਦੀ ਐਮ ਏ ਕੀਤੀ। ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਅੰਗਰੇਜ਼ੀ, ਇਤਿਹਾਸ ਅਤੇ ਧਰਮ ਵਿੱਦਿਆ ਦੇ ਪ੍ਰੋਫੈਸਰ ਰਹੇ ਨੇ ਪ੍ਰਿੰਸੀਪਲ ਤੇਜਾ ਸਿੰਘ। ਦਸੰਬਰ ਉੱਨੀ ਸੌ ਪੰਤਾਲੀ ਦੇ ਵਿੱਚ ਖਾਲਸਾ ਕਾਲਜ ਬੰਬਈ ਦੇ ਪ੍ਰਿੰਸੀਪਲ ਬਣ ਕੇ ਚਲੇ ਗਏ। ਫਿਰ ਪੰਜਾਬ ਯੂਨੀਵਰਸਿਟੀ ਦੇ ਜ਼ੋਰ ਦੇਣ 'ਤੇ ਉੱਨੀ ਸੌ ਅਠਤਾਲੀ ਵਿੱਚ ਸਕੱਤਰ ਪਬਲੀਕੇਸ਼ਨ ਬਿਊਰੋ ਆਉਣ ਲੱਗੇ। ਉੱਨੀ ਸੌ ਉਣੰਜਾ ਦੇ ਵਿੱਚ ਆਪ ਨੂੰ ਮਹਿੰਦਰਾ ਕਾਲਜ ਪਟਿਆਲਾ ਦੇ ਜਿਹੜਾ ਪ੍ਰਿੰਸੀਪਲ ਲਗਾਇਆ ਗਿਆ। ਪ੍ਰਿੰਸੀਪਲ ਤੇਜਾ ਸਿੰਘ ਨੇ ਪੰਜਾਬੀ ਸਾਹਿਤ ਅਤੇ ਬੋਲੀ ਦੀ ਨਿੱਘਰ ਸੇਵਾ ਕੀਤੀ। ਆਪ ਦੀਆਂ ਸਾਹਿਤਿਕ ਘਾਲਾਂ ਦੀ ਪ੍ਰਸ਼ੰਸਾ ਵਜੋਂ ਉੱਨੀ ਸੌ ਇਕਵੰਜਾ ਵਿੱਚ ਪੈਪਸੂ ਸਰਕਾਰ ਨੇ ਸਨਮਾਨਿਆ ਅਤੇ ਮਾਰਚ ਉੱਨੀ ਸੌ ਛਪੰਜਾ ਵਿੱਚ ਅਭਿਨੰਦਨ ਗ੍ਰੰਥ ਵੀ ਜਿਹੜਾ ਭੇਂਟ ਕੀਤਾ। ਵਾਰਤਕ ਵਿੱਚ ਨਿਬੰਧਾਂ ਦੀਆਂ ਪੁਸਤਕਾਂ ਨੇ ਉਹਨਾਂ ਦੀਆਂ, ਜਿਵੇਂ ਕਿ ਸਾਹਿਤ ਦਰਸ਼ਨ। ਕੁਐਸਚਨ ਆ ਸਕਦਾ ਕਿ ਸਾਹਿਤ ਦਰਸ਼ਨ ਕਿਹਨਾਂ ਦੀ ਰਚਨਾ ਹੈ ਜਾਂ ਕਿਹਨਾਂ ਦੀ ਜਿਹੜਾ ਵਾਰਤਕ ਭਾਗ ਹੈ, ਤਾਂ ਇਹ ਹੈਗਾ ਜੀ ਪ੍ਰਿੰਸੀਪਲ ਤੇਜਾ ਸਿੰਘ ਦਾ। ਨਵੀਆਂ ਸੋਚਾਂ ਵੀ ਉਹਨਾਂ ਦੀ ਹੀ ਰਚਨਾ ਹੈ। ਸਹਿਜ ਸੁਭਾਅ, ਘਰ ਦਾ ਪਿਆਰ, ਇਹ ਚਾਰੋਂ ਰਚਨਾਵਾਂ ਜ਼ਰੂਰ ਯਾਦ ਕਰ ਲਓ ਜੀ। ਚਾਰਾਂ ਦੇ ਵਿੱਚੋਂ ਜ਼ਰੂਰ ਕੁਐਸਚਨ ਆਏਗਾ ਹੀ ਆਏਗਾ। ਸਾਹਿਤ ਦਰਸ਼ਨ, ਨਵੀਆਂ ਸੋਚਾਂ, ਸਹਿਜ ਸੁਭਾਅ ਅਤੇ ਘਰ ਦਾ ਪਿਆਰ, ਇਹ ਚਾਰੋਂ ਦੀਆਂ ਚਾਰ ਜਿਹੜੀਆਂ ਨੇ ਕੀ ਹੋ ਗਈਆਂ, ਪ੍ਰਿੰਸੀਪਲ ਤੇਜਾ ਸਿੰਘ ਦੀਆਂ ਰਚਨਾਵਾਂ ਹੋ ਗਈਆਂ। ਠੀਕ ਹੈ। ਫਿਰ ਇਹਨਾਂ ਨੇ ਆਪਣੀ ਜਿਹੜੀ ਜ਼ਿੰਦਗੀ ਆ ਉਹਦੇ 'ਤੇ ਇੱਕ ਸਵੈ ਜੀਵਨੀ ਲਿਖੀ ਹੈ। ਸਵੈ ਜੀਵਨੀ ਹੁੰਦਾ ਵੀ ਜਦੋਂ ਆਪਾਂ ਆਪਣੀ ਜ਼ਿੰਦਗੀ ਬਾਰੇ ਲਿਖਦੇ ਹਾਂ, ਉਸਦਾ ਨਾਮ ਹੈਗਾ ਜੀ ਆਰਸੀ। ਇਹ ਕੁਐਸਚਨ ਉਨਾਹਠ ਪਚਾਨਵੇਂ ਦੇ ਪੇਪਰ ਇਹ ਪਹਿਲਾਂ ਦੇ ਵਿੱਚ ਪਹਿਲਾਂ ਵੀ ਆਇਆ ਹੋਇਆ ਇਹ ਕੁਐਸਚਨ, ਤਾਂ ਇਹਨੂੰ ਵੀ ਤੁਸੀਂ ਯਾਦ ਰੱਖਿਓ। ਠੀਕ ਹੈ। ਚਾਰ ਰਚਨਾਵਾਂ ਨੇ: ਸਾਹਿਤ ਦਰਸ਼ਨ, ਨਵੀਆਂ ਸੋਚਾਂ, ਸਹਿਜ ਸੁਭਾਅ, ਘਰ ਦਾ ਪਿਆਰ ਅਤੇ ਉਹਨਾਂ ਦੀ ਆਪਦੀ ਸਾਹਿਤਿਕ ਸਵੈ ਜੀਵਨੀ ਜਿਸ ਦਾ ਨਾਮ ਹੈ ਆਰਸੀ। ਕਲੀਅਰ ਹੈ? ਤਾਂ ਇਹ ਜਿਹੜੀਆਂ ਰਚਨਾਵਾਂ ਨੇ ਪ੍ਰਿੰਸੀਪਲ ਤੇਜਾ ਸਿੰਘ ਦੀਆਂ ਸੀਗੀਆਂ। ਅਤੇ ਪੰਜਾਬ ਸਕੂਲ ਬੋਰਡ ਦੇ ਵਿੱਚ ਜਿਹੜੇ ਇਹ ਬੁੱਕਸ ਨੇ ਉਹਨਾਂ ਦੇ ਵਿੱਚ ਦੋ ਤੋਂ ਤਿੰਨ ਜਿਹੜੀਆਂ ਰਚਨਾਵਾਂ ਨੇ ਇਹਨਾਂ ਦੀ ਦੇਖਣ ਨੂੰ ਮਿਲਦੀਆਂ ਨੇ। ਇੱਕ ਦੇਖਣ ਨੂੰ ਮਿਲਦੀ ਹੈ ਜੀ ਘਰ ਦਾ ਪਿਆਰ। ਇਸ ਤੋਂ ਬਿਨਾਂ ਤੁਸੀਂ ਦੇਖੋਗੇ ਸਕਰੀਨ 'ਤੇ ਇੱਕ ਹੈਗੀ ਹੈ ਜੀ ਮੁੱਢਲੀ ਅਵਸਥਾ। ਠੀਕ ਹੈ।
ਅਤੇ ਇੱਕ ਮੁੱਢਲੀ ਅਵਸਥਾ ਤੋਂ ਬਿਨਾਂ ਉਹਨਾਂ ਦਾ ਹੈਗਾ ਜੀ ਮਿਡਲ ਦੀ ਪੜ੍ਹਾਈ, ਜਿਹਦੇ ਵਿੱਚ ਇਹਨਾਂ ਨੇ ਆਪਦੇ ਦੋ ਦੋਨਾਂ ਦੇ ਵਿੱਚ ਆਪਦੇ ਬਾਰੇ ਗੱਲ ਕੀਤੀ ਹੈ ਜੀ, ਮਿਡਲ ਪੜ੍ਹਾਈ ਅਤੇ ਇੱਕ ਆਪਣੇ ਕੋਲ ਹੈਗਾ ਮੁੱਢਲੀ ਅਵਸਥਾ ਅਤੇ ਇੱਕ ਘਰ ਦਾ ਪਿਆਰ। ਇਹ ਤਿੰਨੋਂ ਜਿਹੜੀਆਂ ਪੰਜਾਬ ਬੋਰਡ ਦੀਆਂ ਬੁੱਕਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਿਨਾਂ ਪਲੱਸ ਟੂ ਦੀ ਪੰਜਾਬ ਬੋਰਡ ਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ ਇਹਨਾਂ ਦੀ ਬੇਸਿਕ ਇਨਫੋਰਮੇਸ਼ਨ ਵੀ ਦਿੱਤੀ ਹੋਈ ਹੈ। ਕੰਮ ਕੀਤਾ ਇਹਨਾਂ ਦਾ ਮੇਨ ਜਿਹੜਾ ਟੀਚਿੰਗ ਦਾ ਸੀ, ਅਧਿਆਪਨ ਦਾ ਸੀ। ਪ੍ਰਿੰਸੀਪਲ ਤੇਜਾ ਸਿੰਘ ਨੂੰ ਮੁੱਖ ਤੌਰ 'ਤੇ ਇੱਕ ਗਦਕਾਰ ਦੇ ਰੂਪ 'ਤੇ ਜਾਣਿਆ ਜਾਂਦਾ ਹੈ। ਉਸਨੇ ਸਾਹਿਤ ਆਲੋਚਨਾ ਵੀ ਲਿਖੀ ਹੈ। ਉਹਨਾਂ ਦੀ ਮੁੱਖ ਰੁਚੀ ਅੰਗਰੇਜ਼ੀ ਸਾਹਿਤ ਦਾ ਅਧਿਐਨ ਅਤੇ ਅਧਿਆਪਨ, ਇਤਿਹਾਸ ਅਤੇ ਗੁਰਬਾਣੀ ਦੀ ਖੋਜ ਅਤੇ ਵਿਆਖਿਆ ਸੀ, ਪਰ ਉਹਨਾਂ ਦਾ ਪੰਜਾਬੀ ਬੋਲੀ ਦਾ ਪਿਆਰ ਸਾਰਿਆਂ ਤੋਂ ਜਿਹੜਾ ਉੱਤੇ ਸੀ। ਉਹਨਾਂ ਨੇ ਬਹੁਤ ਸਾਰੇ ਪੁੰਗਰਦੇ ਪੰਜਾਬੀ ਲੇਖਕਾਂ ਨੂੰ ਹੱਲਾਸ਼ੇਰੀ ਦਿੱਤੀ ਅਤੇ ਉਹਨਾਂ ਦੀਆਂ ਪੁਸਤਕਾਂ ਦੇ ਉਤਸ਼ਾਹ ਭਰਪੂਰ ਮੁੱਖ ਬੰਦ ਜਿਹੜੇ ਨੇ ਉਹ ਲਿਖੇ ਗਏ। ਇਸ ਕਾਰਨ ਪ੍ਰਿੰਸੀਪਲ ਤੇਜਾ ਸਿੰਘ ਜਿਹੜੇ ਨੇ ਬਹੁਤ ਜ਼ਿਆਦਾ ਪ੍ਰਸਿੱਧ ਵੀ ਹੋਏ। ਉਹਨਾਂ ਨੇ ਅੰਗਰੇਜ਼ੀ ਵਿੱਚ ਵੀ ਪੁਸਤਕਾਂ ਲਿਖੀਆਂ। ਜੇ ਕੁਐਸਚਨ ਆ ਜਾਏ ਕਿ ਜ਼ਿਆਦਾਤਰ ਕਿਹੜੀ ਭਾਸ਼ਾ ਦੇ ਵਿੱਚ ਲਿਖੀਆਂ, ਤਾਂ ਜ਼ਿਆਦਾਤਰ ਤੁਹਾਨੂੰ ਇੰਗਲਿਸ਼ ਦੇ ਵਿੱਚ ਹੀ ਦੇਖਣ ਨੂੰ ਮਿਲਣਗੀਆਂ ਇਹਨਾਂ ਦੀਆਂ ਰਚਨਾਵਾਂ। ਇਹਨਾਂ ਦੀਆਂ ਮੁੱਖ ਰਚਨਾਵਾਂ ਦੇ ਵਿੱਚੋਂ ਇੱਕ ਗੁਸਲਖਾਨਾ ਵੀ ਹੈਗੀ ਹੈ ਜੀ ਇਹਨਾਂ ਦੀ ਰਚਨਾ, ਠੀਕ ਹੈ, ਇਹ ਵੀ ਯਾਦ ਰੱਖਿਓ। ਸੱਭਿਆਚਾਰ, ਠੀਕ ਹੈ, ਇਹ ਵੀ ਇਹਨਾਂ ਦੇ ਲੇਖ ਨੇ। ਇਸ ਤੋਂ ਬਿਨਾਂ ਇਹਨਾਂ ਨੇ ਇੱਕ ਪੰਜਾਬੀ ਕੋਸ਼ ਤਿਆਰ ਕੀਤਾ ਸੀ ਜੀ। ਜੇ ਕੁਐਸਚਨ ਆ ਜਾਏ ਕਿ ਕਿਹੜੇ ਵਾਰਤਕ ਭਾਗ ਦੇ ਕ ਉਹ ਨੇ ਲੇਖਕ ਨੇ ਜਿਨ੍ਹਾਂ ਨੇ ਇੱਕ ਕੋਸ਼ ਤਿਆਰ ਕੀਤਾ ਸੀ ਪੰਜਾਬ ਦਾ, ਪੰਜਾਬੀ ਦਾ, ਤਾਂ ਉਹ ਹੈਗੇ ਸੀ ਜੀ ਪ੍ਰਿੰਸੀਪਲ ਤੇਜਾ ਸਿੰਘ, ਠੀਕ ਹੈ। ਅਤੇ ਇਹ ਜਿਹੜਾ ਮੈਂ ਤੁਹਾਨੂੰ ਅੱਗੇ ਦੱਸਿਆ ਨਾ ਮੁੱਢਲੀ ਅਵਸਥਾ ਅਤੇ ਮਿਡਲ ਦੀ ਪੜ੍ਹਾਈ, ਇਹ ਦੋਨੋਂ ਹਿੱਸੇ ਇਹਨਾਂ ਦੀ ਆਪਦੀ ਸਵੈ ਜੀਵਨੀ ਦੇ ਵਿੱਚੋਂ ਲਏ ਗਏ ਨੇ, ਜੋ ਕਿ ਪੰਜਾਬ ਬੋਰਡ ਦੀ ਬੁੱਕਸ ਦੇ ਵਿੱਚ ਜਿਹੜਾ ਸ਼ਾਮਿਲ ਹੈ। ਕਲੀਅਰ ਹੈ? ਤਾਂ ਉਹਨਾਂ ਨੇ ਇਸ ਦੇ ਵਿੱਚ ਆਪਦੀ ਜ਼ਿੰਦਗੀ ਬਾਰੇ ਦੱਸਿਆ ਕਿ ਉਹ ਕਿਸ ਤਰੀਕੇ ਨਾਲ ਉਹਨਾਂ ਨੇ ਮਿਡਲ ਦੀ ਪੜ੍ਹਾਈ ਕੀਤੀ, ਕਿਸ ਤਰ੍ਹਾਂ ਉਹਨਾਂ ਦਾ ਬਚਪਨ ਗੁਜ਼ਰਿਆ, ਉਹ ਸਾਰਾ ਉਹਨਾਂ ਨੇ ਇਸ ਚੀਜ਼ ਦੇ ਵਿੱਚ ਦੱਸਿਆ ਏ। ਇਸ ਤੋਂ ਬਿਨਾਂ ਪ੍ਰਿੰਸੀਪਲ ਤੇਜਾ ਸਿੰਘ ਆਰਸੀ ਪੰਜਾਬੀ ਯੂਨੀਵਰਸਿਟੀ, ਆ ਜਿਹੜੀ ਬੁੱਕ ਤੁਸੀਂ ਦੇਖ ਪਾ ਰਹੇ ਹੋ, ਠੀਕ ਹੈ, ਇਹਦੇ ਵਿੱਚ ਜਿਹੜਾ ਹਿੱਸਾ ਹੈ ਨਾ, ਦੇਖੋ ਮੁੱਢਲੀ ਅਵਸਥਾ ਹੋ ਗਿਆ ਅਤੇ ਆਪਣੇ ਕੋਲ ਜਿਹੜਾ ਇਹ ਹੋ ਗਿਆ ਮਿਡਲ ਦੀ ਪੜ੍ਹਾਈ, ਤਾਂ ਇਹ ਦੋਨੋਂ ਜਿਹੜੇ ਨੇ ਉਹਨਾਂ ਦੀ ਸਵੈ ਜੀਵਨੀ ਆਰਸੀ ਦੇ ਵਿੱਚੋਂ ਹੀ ਲਏ ਗਏ ਨੇ, ਤਾਂ ਇਹ ਯਾਦ ਰੱਖਿਓ, ਠੀਕ ਹੈ। ਉਸ ਤੋਂ ਬਿਨਾਂ ਹੁਣ ਇਸ ਸਵੈ ਜੀਵਨੀ ਦੇ ਜਿਹੜੇ ਅੰਸ਼ ਨੇ, ਇਹਨਾਂ ਵਿੱਚੋਂ ਕੁਛ ਕੁਐਸਚਨਸ ਨੇ, ਇਹ ਮੈਂ ਤੁਹਾਨੂੰ ਅੱਗੇ ਕਰਾਵਾਂਗੀ। ਉਸ ਤੋਂ ਪਹਿਲਾਂ ਆਪਾਂ ਕੁਛ ਹੋਰ ਇਨਫੋਰਮੇਸ਼ਨ ਵੀ ਪੜ੍ਹ ਲਈਏ ਇਹਨਾਂ ਬਾਰੇ। ਤਾਂ ਉਹ ਪੰਜਾ ਜੇ ਕੁਐਸਚਨ ਆ ਜਾਵੇ ਕਿ ਪੰਜਾਬੀ ਦੇ ਪਹਿਲੀ ਪੀੜ੍ਹੀ ਦੇ ਵਾਰਤਕਾਰ ਕੌਣ ਨੇ, ਤਾਂ ਉਹ ਹੈਗੇ ਨੇ ਜੀ ਪ੍ਰਿੰਸੀਪਲ ਤੇਜਾ ਸਿੰਘ, ਠੀਕ ਹੈ। ਇਹਨਾਂ ਦਾ ਜਿਹੜਾ ਜਨਮ ਹੈ ਦੋ ਜੂਨ ਅਠਾਰਾਂ ਸੌ ਚੁਰਾਨਵੇਂ ਨੂੰ ਹੋਇਆ ਸੀਗਾ ਜੀ ਅੰਮ੍ਰਿਤਸਰ ਵਿੱਚ। ਉਸ ਤੋਂ ਬਾਅਦ ਅੱਗੇ ਦੇਖੀਏ ਆਪਾਂ ਰਚਨਾਵਾਂ ਦੀ ਜੇ ਗੱਲ ਕਰੀਏ ਤਾਂ ਦੇਖੋ ਇੰਗਲਿਸ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਨਾਂ ਦੀਆਂ ਰਚਨਾਵਾਂ ਨੇ। ਅਤੇ ਇਸ ਤੋਂ ਬਿਨਾਂ ਵਾਰਤਕ ਸੰਗ੍ਰਹਿ ਦੀ ਜੇ ਗੱਲ ਕਰੀਏ ਤਾਂ ਇਹਨਾਂ ਦੀਆਂ ਰਚਨਾਵਾਂ ਸਹਿਜ ਸੁਭਾਅ, ਨਵੀਆਂ ਸੋਚਾਂ, ਗੁਸਲਖਾਨਾ, ਘਰ ਦਾ ਪਿਆਰ, ਸਾਹਿਤ ਦਰਸ਼ਨ, ਇਹ ਸਾਰੇ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ। ਇਹਨਾਂ ਦਾ ਤੁਸੀਂ ਜ਼ਰੂਰ ਚਾਹੇ ਸਕਰੀਨਸ਼ੋਟ ਲੈ ਲਓ, ਚਾਹੇ ਕਾਪੀ 'ਤੇ ਨੋਟ ਕਰ ਲਓ। ਇੱਕ ਗੱਲ ਹੋਰ ਹੈ ਜੀ, ਨਾਲ ਨਾਲ ਨੋਟਸ ਬਣਾਈ ਜਾਓ। ਬਹੁਤ ਸਾਰੇ ਕੈਂਡੀਡੇਟਸ ਗਰੁੱਪ ਦੇ ਵਿੱਚ ਕਹਿ ਦਿੰਦੇ ਨੇ madam P D F send ਕਰ ਦਿਓ। ਦੇਖੋ ਪੀ ਡੀ ਐਫ ਤਾਂ ਮੈਂ ਗਰੁੱਪ ਦੇ ਵਿੱਚ ਪਾ ਹੀ ਦਿੰਦੀ ਹਾਂ, ਠੀਕ ਹੈ, ਜਦੋਂ ਕਲਾਸ ਖਤਮ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਪੀ ਡੀ ਐਫ ਤੁਹਾਨੂੰ ਗਰੁੱਪ ਦੇ ਵਿੱਚ ਮਿਲ ਜਾਂਦਾ ਏ। ਲੇਕਿਨ ਇੱਕ ਸੁਜੈਸ਼ਨ ਹੈ ਕਿ ਸਿਰਫ ਪੀ ਡੀ ਐਫ ਤੋਂ ਨਾ ਕਵਰ ਕਰੋ, ਤੁਸੀਂ ਨਾਲ ਨਾਲ ਆਪਦੇ ਜਿਹੜੇ ਨੇ ਨੋਟਸ ਵੀ ਬਣਾਓ। ਕਈ ਵਾਰੀ ਕੀ ਹੁੰਦਾ ਆਪਣੇ ਫੋਨ 'ਚੋਂ ਪੀ ਡੀ ਐਫ ਡਿਲੀਟ ਹੋ ਜਾਂਦਾ ਹੈ ਜਾਂ ਬਾਰ-ਬਾਰ ਆਪਾਂ ਨੂੰ ਫੋਨ 'ਚੋਂ ਰਿਵੀਜ਼ਨ ਕਰਨੀ ਥੋੜ੍ਹੀ ਔਖੀ ਲੱਗਦੀ ਹੈ। ਜਦੋਂ ਆਪਾਂ ਹੱਥ ਨਾਲ ਕੋਈ ਚੀਜ਼ ਲਿਖਦੇ ਹਾਂ ਨਾ, ਉਹ ਆਪਣੇ ਦਿਮਾਗ ਦੇ ਵਿੱਚ ਜ਼ਿਆਦਾ ਦੇਰ ਤੱਕ ਸੇਵ ਰਹਿੰਦੀ ਹੈ। ਤਾਂ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਕਾਪੀ ਪੈਨ ਲੈ ਕੇ ਆਪਦਾ ਜਿਹੜਾ ਨੋਟਸ ਬਣਾਈ ਜਾਓ।
ਉਸ ਤੋਂ ਬਾਅਦ ਸਵੈ ਜੀਵਨੀ ਬਾਰੇ ਆਪਾਂ ਪੜ੍ਹ ਚੁੱਕੇ ਹਾਂ। ਸਵੈ ਜੀਵਨੀ ਲਈ ਇੱਕ ਮੇਨ ਇੰਪੋਰਟੈਂਟ ਲਾਈਨ ਹੈ ਜਿੱਥੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਜਿਹੜੀ ਇਹਨਾਂ ਦੀ ਸਵੈ ਜੀਵਨੀ ਆਰਸੀ, ਇਸ ਨੂੰ ਪੰਜਾਬੀ ਦੀ ਪਹਿਲੀ ਸਵੈ ਜੀਵਨੀ ਜਿਹੜਾ ਮੰਨਿਆ ਜਾਂਦਾ ਹੈ। ਇਹ ਜ਼ਰੂਰ ਸਟਾਰ ਮਾਰਕ ਕਰ ਲਿਓ, ਠੀਕ ਹੈ। ਇਸ ਤੋਂ ਬਿਨਾਂ ਨੇ ਇੰਗਲਿਸ਼ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਬੁੱਕਸ ਲਿਖੀਆਂ ਨੇ, ਇਹ ਤਾਂ ਫਿਲਹਾਲ ਨਹੀਂ ਆਉਣਗੀਆਂ, ਫਿਰ ਵੀ ਜੇਕਰ ਤੁਸੀਂ ਪੜ੍ਹਨਾ ਚਾਹੋ ਤਾਂ ਤੁਸੀਂ ਪੜ੍ਹ ਸਕਦੇ ਹੋ ਜੀ। ਤਾਂ ਹੁਣ ਆਪਾਂ ਇਹਨਾਂ ਦੇ ਜਿਹੜੇ ਐਮ ਸੀ ਕਿਊ ਸੀਗੇ, ਇਹ ਵਾਲੇ ਕੁਐਸਚਨ ਜਿਹੜੇ ਕਿ ਇਹਨਾਂ ਦੀ ਇਸ ਟੌਪਿਕ ਦੇ ਵਿੱਚ ਦਿੱਤੇ ਹੋਏ ਨੇ, ਉਹ ਵੀ ਪੜ੍ਹ ਲੈਂਦੇ ਹਾਂ। ਮੁੱਢਲੀ ਅਵਸਥਾ ਸਵੈ ਜੀਵਨੀ ਅੰਸ਼ ਕਿਸ ਦੇ ਲਿਖੇ ਹੋਏ ਨੇ? ਪ੍ਰਿੰਸੀਪਲ ਤੇਜਾ ਸਿੰਘ ਦੇ। ਦੇਖੋ, ਇਹ ਗੱਲ ਮੈਂ ਤੁਹਾਨੂੰ ਬਾਰ-ਬਾਰ ਦੱਸੀ ਹੈ ਕਿ ਜਿਹੜੀ ਆਪਾਂ ਪੜ੍ਹ ਰਹੇ ਹਾਂ ਨਾ ਮੁੱਢਲੀ ਅਵਸਥਾ ਜਾਂ ਦੂਜੀ, ਤਾਂ ਇਹ ਉਹਨਾਂ ਦੀ ਸਵੈ ਜੀਵਨੀ ਦੇ ਵਿੱਚੋਂ ਲਿਆ ਗਿਆ, ਯਾਨੀ ਸਵੈ ਜੀਵਨੀ ਦਾ ਅੰਸ਼ ਹੈ, ਸਵੈ ਜੀਵਨੀ ਨਹੀਂ ਹੈਗੀ। ਸਵੈ ਜੀਵਨੀ ਕਿਹੜੀ ਹੈ ਇਹਨਾਂ ਦੀ? ਆਰਸੀ ਹੈ। ਕਲੀਅਰ ਹੈ? ਉਹਦੇ ਵਿੱਚੋਂ ਕੁਛ ਹਿੱਸੇ ਲਏ ਗਏ ਨੇ, ਜਿਵੇਂ ਮੁੱਢਲੀ ਅਵਸਥਾ, ਮਿਡਲ ਦੀ ਪੜ੍ਹਾਈ। ਉਸ ਤੋਂ ਬਾਅਦ ਕਿਹੜੀ ਪੁਸਤਕ ਵਿੱਚੋਂ ਹੈ ਜੀ? ਆਰਸੀ ਵਿੱਚੋਂ ਹੈ। ਪ੍ਰਿੰਸੀਪਲ ਤੇਜਾ ਸਿੰਘ ਨੇ ਪੰਜਵੀਂ ਕਦੋਂ ਪਾਸ ਕੀਤੀ ਸੀ ਜੀ? ਉੱਨੀ ਸੌ ਦੋ ਵਿੱਚ ਪਾਸ ਕੀਤੀ ਸੀ। ਇਸ ਤੋਂ ਬਿਨਾਂ ਹੁਣ ਦੇਖੋ, ਇਹ ਦੋ ਕੁਐਸਚਨਾਂ ਤੋਂ ਬਿਨਾਂ ਜਿਹੜੇ ਇਹ ਕੁਐਸਚਨ ਨੇ ਨਾ, ਜਿਵੇਂ ਕਦੋਂ ਪਾਸ ਕੀਤੀ ਪੰਜਵੀਂ, ਤਾਂ ਉਹਨਾਂ ਨੇ ਉੱਨੀ ਸੌ ਦੋ ਵਿੱਚ ਪਾਸ ਕੀਤੀ ਸੀ। ਅਤੇ ਇਹ ਜਿਹੜੇ ਕੁਐਸਚਨ ਹੈ, ਜਿਵੇਂ ਉਹ ਪ੍ਰਿੰਸੀਪਲ ਤੇਜਾ ਸਿੰਘ ਜਦੋਂ ਆਟਾ ਪਿਸਾਉਣ ਗਿਆ ਤਾਂ ਕੌਣ ਸੀ ਨਾਲ, ਤਾਂ ਇਹ ਸਾਰਾ ਉਹਨਾਂ ਦੀ ਸਵੈ ਜੀਵਨੀ ਦੇ ਅੰਸ਼ ਵਿੱਚੋਂ ਆਏ ਹੋਏ ਕੁਐਸਚਨ ਨੇ। ਤਾਂ ਇਹ ਪੂਰਾ ਪੀ ਡੀ ਐਫ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ, ਤੁਸੀਂ ਇਹਨਾਂ ਨੂੰ ਜਿਹੜਾ ਪੜ੍ਹ ਲੈਣਾ, ਠੀਕ ਹੈ। ਥੋੜ੍ਹੇ ਜਿਹੇ ਹੀ ਕੁਐਸਚਨ ਨੇ, ਥੋੜ੍ਹਾ ਜਿਹਾ ਮਟੀਰੀਅਲ ਹੈ ਫਿਲਹਾਲ, ਕਿਉਂਕਿ ਇਹਨਾਂ ਦਾ ਟੋਪਿਕ ਜਿਹੜਾ ਬਹੁਤ ਛੋਟਾ ਜਿਹਾ ਹੈ, ਠੀਕ ਹੈ। ਹੁਣ ਦੇਖੋ, ਜਿਹੜਾ ਆਪਣਾ ਸਿਲੇਬਸ ਹੈ ਉਹ ਤੁਸੀਂ ਇੱਥੇ ਸਕਰੀਨ 'ਤੇ ਦੇਖ ਪਾ ਰਹੇ ਹੋ। ਆਪਣਾ ਸਿਲੇਬਸ ਹੁਣ ਜੀਵਨੀ ਵਾਲਾ ਸਾਰਾ ਹੋ ਚੁੱਕਿਆ ਹੈ ਜੀ, ਆਧੁਨਿਕ ਪੰਜਾਬੀ ਦਾ ਹੋ ਚੁੱਕਿਆ। ਹੁਣ ਆਪਾਂ ਪ੍ਰਿੰਸੀਪਲ ਤੇਜਾ ਸਿੰਘ ਤੋਂ ਬਾਅਦ ਬਲਰਾਜ ਸਾਹਨੀ ਅਤੇ ਡਾਕਟਰ ਨਰਿੰਦਰ ਕਪੂਰ ਦਾ ਚੈਪਟਰ ਕੰਪਲੀਟ ਕਰਕੇ ਫਿਰ ਸਿਰਫ ਆਪਣੇ ਤਿੰਨ ਚੀਜ਼ਾਂ ਰਹਿ ਜਾਣਗੀਆਂ ਕਹਾਣੀ ਭਾਗ ਦੀਆਂ। ਤਿੰਨ ਚੀਜ਼ਾਂ ਕੌਣ ਕੌਣ? ਇੱਕ ਸੁਜਾਨ ਸਿੰਘ ਰਹਿ ਜਾਣਗੇ ਜੀ, ਕੁਲਵੰਤ ਸਿੰਘ ਵਿਰਕ ਅਤੇ ਵਰਿਆਮ ਸੰਧੂ। ਇਹਨਾਂ 'ਤੇ ਵੀ ਇੱਕ ਸੈਪਰੇਟ ਸੈਪਰੇਟ ਜਿਹੜੀਆਂ ਵੀਡੀਓਜ਼ ਨੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਕਲੀਅਰ ਹੈ? ਬਾਕੀ ਜਿਹੜੀ ਗ੍ਰਾਮਰ ਵਾਲਾ ਪਾਰਟ ਹੈ, ਜੇ ਗ੍ਰਾਮਰ ਵਾਲੇ ਪਾਰਟ ਦੀ ਗੱਲ ਕਰੀਏ ਤਾਂ ਆਪਾਂ ਪੰਜਾਬੀ ਭਾਸ਼ਾ ਅਤੇ ਉਪਭਾਸ਼ਾ ਕਰ ਚੁੱਕੇ ਹਾਂ ਜੀ। ਲਿਪੀ ਅਤੇ ਗੁਰਮੁਖੀ ਲਿਪੀ 'ਤੇ ਇੱਕ ਮੈਂ ਡਿਟੇਲ ਵੀਡੀਓ ਲੈ ਕੇ ਹਾਜ਼ਰ ਹੋਵਾਂਗੀ ਜਲਦੀ। ਪਹਿਲਾਂ ਮੇਰੀ ਕੋਸ਼ਿਸ਼ ਹੈ ਕਿ ਪੰਜਾਬੀ ਸਾਹਿਤ ਆਪਾਂ ਸਾਰਾ ਕੰਪਲੀਟ ਕਰ ਲਈਏ। ਉਸ ਤੋਂ ਬਾਅਦ ਰਹੀ ਗੱਲ ਇਹਨਾਂ ਚਾਰ ਬੋਧਾਂ ਦੀ, ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ। ਇਹ ਫਿਲਹਾਲ ਮੈਂ ਮੈਰਾਥਨ ਕਲਾਸ ਦੇ ਵਿੱਚ ਆਲਰੇਡੀ ਕਵਰ ਕਰਾ ਚੁੱਕੀ ਹਾਂ, ਪਰ ਫਿਰ ਵੀ ਮੇਰੀ ਕੋਸ਼ਿਸ਼ ਰਹੇਗੀ ਕਿ ਇੱਕ ਸੈਪਰੇਟ ਵੀਡੀਓਜ਼ ਜਿਹੜੀਆਂ ਨੇ ਉਹ ਸਾਰਿਆਂ 'ਤੇ ਅਲੱਗ-ਅਲੱਗ ਟੋਪਿਕਸ 'ਤੇ ਜ਼ਰੂਰ ਲੈ ਕੇ ਆਈਏ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਮੁਹਾਵਰੇ, ਅਖੌਤਾਂ ਇਹਨਾਂ ਬਾਰੇ ਜਿਹੜੇ ਨੇ ਰੱਜ ਕੇ ਐਮ ਸੀ ਕਿਊ ਲਗਾਵਾਂਗੇ, ਜਿੰਨੇ ਜ਼ਿਆਦਾ ਹੋ ਸਕੇ ਉਨੇ ਜ਼ਿਆਦਾ ਐਮ ਸੀ ਕਿਊ ਸੋਲਵ ਕਰਾਂਗੇ, ਠੀਕ ਹੈ ਜੀ। ਇਸ ਤੋਂ ਬਿਨਾਂ ਤੁਹਾਨੂੰ ਇੱਕ ਹੋਰ ਅਪਡੇਟ ਦੇਣੀ ਸੀ ਕਿ ਜਿਹੜਾ paper A the sample paper ਜਿਹੜਾ ਆਪਾਂ ਨੇ ਸੋਲਵ ਕਰਿਆ ਸੀ, ਠੀਕ ਹੈ, ਉਸ ਸੈਂਪਲ ਵਰਗੇ ਪੰਜ ਤੋਂ ਛੇ ਸੈਂਪਲ ਜਿਹੜੇ ਨੇ ਹੋਰ ਤਿਆਰ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਜਿਹੜੇ ਕੁਐਸਚਨਸ ਨੇ ਉਹ ਤੁਹਾਨੂੰ ਕਾਫੀ ਜ਼ਿਆਦਾ ਹਾਈ ਅਤੇ ਕਾਫੀ ਜ਼ਿਆਦਾ ਟਫ ਦੇਖਣ ਨੂੰ ਮਿਲਣਗੇ, ਠੀਕ ਹੈ। ਤਾਂ ਉਹ ਸਾਰਾ ਜਿਹੜਾ ਤਿਆਰ ਕੀਤਾ ਜਾ ਰਿਹਾ ਮਟੀਰੀਅਲ ਹੈ, ਜਲਦੀ ਵੀ ਆਪਾਂ ਉਹ ਵੀ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਸਾਰਿਆਂ ਦੇ ਸਾਹਮਣੇ, ਠੀਕ ਹੈ। ਤਾਂ ਇਹ ਹੈਗੀ ਸੀ ਆਪਣੀ ਕਲਾਸ। ਬਾਕੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਬਾਕੀ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਇਹ ਸਾਰੇ ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਣਗੇ ਜੀ। ਮੇਰੇ ਨਾਲ ਕੰਟੈਕਟ ਕਰਨ ਦੇ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ ਜੀ। ਤਾਂ ਬਾਕੀ ਜੇਕਰ ਤੁਹਾਡਾ ਕਿਸੇ ਵੀ ਕੁਐਸਚਨ ਨੂੰ ਲੈ ਕੇ ਡਾਊਟ ਹੋਇਆ ਜਾਂ ਕੋਈ ਵੀ ਸੁਝਾਅ ਹੋਇਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦੇਣਾ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ।
ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.